ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜਦੋਂ ਨੰਦੇੜ ਸਾਹਿਬ ਆਖਰੀ ਵਾਰੀ ਸੰਗਤਾਂ ਨੂੰ ਮਿਲ ਕੇ ਕਨਾਤ ਦੇ ਅੰਦਰ ਜਾਣ ਲੱਗੇ ਵੀ ਹੁਣ ਅਸੀਂ ਸਰੀਰ ਛੱਡ ਦੇਣਾ, ਚਿਖਾ ਚਿਣ ਲਈ, ਕਨਾਤ ਆਉਣ ਲਈ, ਉਸ ਵੇਲੇ ਸਿੰਘਾਂ ਨੇ ਬਹੁਤ ਬੁਰਾ ਕਰਿਆ, ਪਾਤਸ਼ਾਹ ਕਿਹੜੀ ਉਮਰ ਹੈ ਤੁਹਾਡੀ, ਅਜੇ ਬਿਆਲੀ ਸਾਲ ਦੀ ਤੁਹਾਡੀ ਉਮਰ ਤੇ ਤੁਸੀਂ ਇੰਨੇ ਸਰੀਰ ਤਗੜਾ ਹੁਣੇ ਜਾ ਰਹੇ ਹੋ ਸਾਨੂੰ ਛੱਡ ਕੇ। ਕਹਿੰਦੇ ਗੁਰਸਿੱਖੋ ਮੈਂ ਜਾ ਨਹੀਂ ਰਿਹਾ, ਮੈਂ ਨਹੀਂ ਛੱਡਦਾ, ਪੰਥ ਖਾਲਸਾ ਖੇਤੀ ਮੇਰੀ, ਕਰੋ ਸਵਾਲ ਮੈਂ ਤਿਸ ਕੇਰੀ। ਮੈਂ ਤੁਹਾਡੇ ਵਿੱਚ ਹੀ ਰਹਿਣਾ, ਮੈਂ ਕਿਤੇ ਨਹੀਂ ਜਾਂਦਾ, ਪਰ ਇਹ ਹੈ ਅੱਖਾਂ ਵਾਲਿਆਂ ਨੂੰ ਤਾਂ ਮੈਂ ਦਿਸਿਆ ਕਰੂੰ, ਅੰਨਿਆਂ ਨੂੰ ਨਹੀਂ ਦਿਸਣਾ। ਉਹ ਨੇਤਰ ਹੋਰ ਨੇ ਅੰਦਰਲੇ, ਨਾਨਕ ਸੇ ਅੱਖੜੀਆਂ ਬਿਆਨ ਜਿਨ੍ਹਾਂ ਦਿਸੰਦੋ ਮਾਫ। ਉਹ ਨੇਤਰ ਜਦ ਖੁੱਲ ਜਾਣਗੇ, ਜਦੋਂ ਗਿਆਨ ਦਾ ਸੁਰਮਾ ਪੈਂਦਾ ਇਹਨਾਂ 'ਚ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਟ। ਫੇਰ ਕਹਿੰਦੇ ਮੈਂ ਦਿਸਿਆ ਕਰੂੰਗਾ। ਉਹ ਨੇਤਰ ਹੋਰ ਨੇ, ਇਹ ਨੇਤਰ ਨਹੀਂ ਹੈਗੇ, ਇਹ ਤਾਂ ਮਿੱਟੀ ਦੇ ਬਣੇ ਹੋਏ ਨੇਤਰ ਨੇ। ਇਹਨਾਂ ਨਾਲ ਤਾਂ ਉਹੀ ਚੀਜ਼ ਦਿਸਦੀ ਹੈ ਜਿਹਦੇ ਉੱਤੇ ਚਾਨਣਾ ਪਵੇ, ਹਨੇਰੇ 'ਚ ਨਹੀਂ ਨਜ਼ਰ ਆਉਂਦੀ। ਤੇ ਉਹ ਸਰੀਰ, ਉਹ ਨੇਤਰ ਹੋਰ ਨੇ, ਅੰਦਰੇ ਨੇ, ਇਹਨਾਂ ਦੇ ਅੰਦਰ ਉਹਨੂੰ ਦਿਵ ਨੇਤਰ ਕਹਿੰਦੇ ਨੇ। ਗੁਰੇ ਦਿਖਾਏ ਉਹ ਨੋਇਨਾ, ਈਤੈ ਊਤੈ ਘਟ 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 ਤੂੰ ਹੀ ਤੂੰ ਹੀ ਮੋਇਨਾ। ਸਭ ਪਾਸੇ ਵਾਹਿਗੁਰੂ ਹੈ ਵਾਹਿਗੁਰੂ ਦਿਸਦਾ ਜਦੋਂ ਨੇਤਰ ਖੁੱਲ ਜਾਂਦਾ। ਤੁਹਾਡੇ ਵੀ ਲੱਗੇ ਹੋਏ ਨੇ, ਮੇਰੇ ਵੀ ਲੱਗੇ ਹੋਏ ਨੇ। ਇਕਨਾਂ ਨੇ ਖੋਲ ਲਏ, ਇਕਨਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਅੰਦਰ ਹੋਰ ਵੀ ਅੱਖ ਹੈ ਜਿਹਦੇ ਨਾਲ ਨਾ ਦਿਸਣ ਵਾਲੀਆਂ ਚੀਜ਼ਾਂ ਦਿਸਦੀਆਂ। ਸਿੰਘਾਂ ਨੇ ਕਰ ਲਿਆ ਵੀ ਪ੍ਰੇਮ, ਹੁਣ ਆਪਾਂ ਇਹੋ ਜਿਹਾ ਜੱਫਾ ਮਾਰਨਾ, ਚਰਨਾਂ ਨੂੰ ਛੱਡਣਾ ਨਹੀਂ ਹੈ। ਕਿਵੇਂ ਛਡਾਣ, ਧੂ ਕੇ ਲੈ ਜਾਣ, ਚਿਖਾ ਤੱਕ ਜਾਂਦੇ ਵੀ ਨਹੀਂ ਛੱਡਣੇ। ਸਾਰਿਆਂ ਤੋਂ ਪਹਿਲਾਂ ਜਥੇਦਾਰ ਸੰਤੋਖ ਸਿੰਘ ਜਿਹੜੇ ਸੀ, ਨਾਲੇ ਤਾਂ ਉੱਚੀ ਉੱਚੀ ਰੋਂਦੇ ਨੇ, ਪਾਤਸ਼ਾਹ ਵਿਛੋੜੀ ਨਾ, ਵਿਛੋੜੀ ਨਾ, ਅਸੀਂ ਨਹੀਂ ਜਿਉਂਦੇ ਰਹਿ ਸਕਦੇ, ਵਿਛੋੜਾ ਨਾ ਦੇ। ਨੱਠ ਕੇ ਜਾ ਕੇ ਦੋਏ ਲੱਤਾਂ ਦੇ ਦੁਆਲੇ ਬਾਹਾਂ ਪਾ ਲਈ, ਬਈ ਹੁਣ ਮੈਂ ਜੱਫਾ ਪਾ ਲਿਆ, ਹੁਣ ਮੈਂ ਜਾਣ ਨਹੀਂ ਦੇਣਾ। ਹੈਰਾਨ ਰਹਿ ਗਿਆ, ਬਾਹਾਂ ਛਾਤੀ ਨਾਲ ਆ ਲੱਗੀਆਂ। ਦੂਜੀ ਵਾਰੀ ਪਾਇਆ, ਤੀਜੀ ਵਾਰੀ ਪਾਇਆ, ਮਹਾਰਾਜ ਮੁਸਕਰਾਉਂਦੇ ਨੇ, ਕਹਿੰਦੇ ਭਾਈ ਸੰਤੋਖ ਸਿੰਘ ਫੜ ਲੈ ਫਿਰ ਸਾਨੂੰ ਜੇ ਫੜ ਸਕਦੇ। ਕਹਿੰਦੇ ਇਹ ਤਾਂ ਮਾਇਆ ਦਾ ਸਰੀਰ ਤੁਹਾਡੇ ਤੁਹਾਡੀ ਭਾਵਨਾ, ਤੁਹਾਡੇ ਪਰਾਲਬਧ ਕਰਮਾਂ ਕਰਕੇ ਅਸੀਂ ਧਾਰਨ ਕਰਿਆ, ਸਾਡਾ ਸਰੂਪ ਤਾਂ ਮਾਇਆ ਤੋਂ ਰਹਿਤ ਹੈ, ਇਹ ਪਕੜਿਆ ਨਹੀਂ ਜਾਂਦਾ, ਇਹ ਨਿਰਾ ਹੀ ਨੂਰ ਦਾ ਸਰੀਰ ਹੈ। ਸੋ ਮਹਾਰਾਜ ਕਹਿੰਦੇ ਕਿ ਭਾਈ ਲਹਿਣਾ, ਸਾਡਾ ਸਰੀਰ ਇਹ ਹੁੰਦਾ ਹੈ, ਇਹ ਸਰੀਰ ਦੇ ਨਾਲ ਜਿੱਥੇ ਪਿਆਰ ਦੇ ਨਾਲ ਚਾਹੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ, ਚਾਹੇ ਕੋਈ ਮੂਲ ਮੰਤਰ ਦਾ ਕਰਦਾ, ਚਾਹੇ ਜਪਜੀ ਸਾਹਿਬ ਦਾ ਕਰਦਾ, ਚਾਹੇ ਪੰਜ ਬਾਣੀਆਂ ਦਾ ਕਰਦਾ, ਚਾਹੇ ਰਸਨਾ ਦੇ ਨਾਲ ਨਾਮ ਜਪਦਾ, ਚਾਹੇ ਸਵਾਸ ਦੇ ਨਾਲ ਨਾਮ ਜਪਦਾ, ਕਹਿੰਦੇ ਅਸੀਂ ਉਹਦੇ ਨਾਲ ਹੁੰਦੇ ਹਾਂ।
ਸਾਡੇ ਸੰਤ ਇਹ ਗੱਲ ਭੇਤ ਖੋਲ ਦਿੰਦੇ ਨੇ ਸੰਗਤ ਨੂੰ, ਸਿੱਖਾਂ ਨੂੰ ਦੱਸਦੇ ਆ, ਸਿੱਖਾ ਜਦ ਤੂੰ ਬਾਣੀ ਪੜ੍ਹਨੀ ਹੈ ਤੇਰੇ ਨਾਲ ਗੁਰੂ ਨਾਨਕ ਬੈਠਾ ਹੋਣਾ, ਦੇਖੀ ਫਿਰ ਮਾੜੇ ਫੁਰਨੇ ਨਾ ਉਠਾਈ, ਉਹਨੂੰ ਪਤਾ ਲੱਗ ਜਾਣਾ। ਉਹਨੇ ਦੇਖ ਲੈਣੇ ਹੈ ਵੀ ਇਹ ਤਾਂ ਜਪਜੀ ਸਾਹਿਬ ਪੜ੍ਹਦਾ ਤੇ ਨਾਲੇ ਬੁਰੀਆਂ ਗੱਲਾਂ ਸੋਚਦਾ। ਉਹ ਗੁਰੂ ਤੋਂ ਗੁੱਝਾ ਨਹੀਂ ਹੈ ਕੁਛ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨ। ਸੱਚੇ ਪਾਤਸ਼ਾਹ ਵੀ ਹੁਣ ਇਸ ਵੇਲੇ ਕੌਣ ਪੜ੍ਹਦੇ ਹੈ? ਮਹਾਰਾਜ ਕਹਿਣ ਲੱਗੇ, ਭਾਈ ਲਹਿਣਾ, ਇਸ ਵੇਲੇ ਇੱਕ ਬੱਚਾ ਹੈ ਬੜਾ ਪ੍ਰੇਮੀ, ਛੋਟਾ ਜਿਹਾ ਬੱਚਾ ਹੈ, ਬਹੁਤਾ ਵੱਡਾ ਨਹੀਂ ਹੈ। ਉਹ ਬੱਕਰੀਆਂ ਚਾਰਨ ਗਿਆ ਹੋਇਆ। ਉਸ ਨੇ ਹੁਣ ਬੱਕਰੀਆਂ ਝਾੜਾਂ ਵਿੱਚ ਛੱਡ ਦਿੱਤੀਆਂ ਤੇ ਦੂਜੇ ਪਾਸੇ ਫਸਲ ਹੈ, ਉਹਨਾਂ ਨੂੰ ਮੋੜਨ ਵਾਸਤੇ ਝਾੜੀਆਂ ਦੇ ਵਿੱਚ ਹੀ ਲੰਘਦਾ। ਉਹ ਲੰਘਦਾ ਹੋਇਆ ਨਾਲ ਦੀ ਨਾਲ ਕੀਰਤਨ ਸੋਹਲਾ ਪੜ੍ਹਦਾ, ਬਹੁਤ ਪਿਆਰ ਨਾਲ ਪੜ੍ਹ ਰਿਹਾ। ਅਸੀਂ ਉਹਦੇ ਕੰਡੇ ਨਹੀਂ ਲੱਗਣ ਦੇ ਰਹੇ, ਇਹ ਕੰਡੇ ਸਾਰੇ ਸਾਡੇ ਸਰੀਰ ਨੂੰ ਲੱਗ ਰਹੇ ਹੈ। ਆ ਇਸ ਤਰ੍ਹਾਂ ਨਾਲ ਭਾਈ ਸਾਹਿਬ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਏਕ ਅਯਾਲੀ ਅਜਾ ਚਰਾਈ, ਅਯਾਲੀ ਕਹਿੰਦੇ ਬੱਕਰੀਆਂ ਚਾਰੇ, ਮਨ ਏਕਾਂਤ ਹੋਏ ਪ੍ਰੀਤ ਜੁਤ ਪੜ੍ਹੇ ਸੋਹਲਾ ਜੋਏ। ਕਹਿੰਦੇ ਉਹ ਸੋਹਲਾ ਪੜ੍ਹਦਾ ਹੈ, ਕੀਰਤਨ ਸੋਹਲਾ। ਜਦ ਕੋਈ ਸਿੱਖ ਕੀਰਤਨ ਸੋਹਲਾ ਪੜ੍ਹਦਾ, ਰਾਤ ਨੂੰ ਪੰਜ ਇਸ਼ਨਾਨਾ ਕਰਕੇ ਚੌਂਕੜਾ ਮਾਰ ਕੇ ਬੈਠਦਾ ਹੈ, ਫਿਰ ਮੈਂ ਉਹਦੇ ਕੋਲ ਹੁੰਦਾ। ਰਾਤ ਨੂੰ ਫਿਰ ਕੋਈ ਦਬਾਅ ਨਹੀਂ ਆਉਣ ਦਿੰਦਾ। ਇੱਥੇ ਮੈਨੂੰ ਬੀਬੀਆਂ ਕਹਿੰਦੀਆਂ ਜੀ ਦਬਾਅ ਆਉਂਦਾ। ਮੈਂ ਕਹਿੰਦਾ ਭਾਈ ਤੁਸੀਂ ਬਾਣੀ ਪੜ੍ਹੋ, ਦਬਾਅ ਤਾਂ ਆਪੇ ਹਟ ਜੂ। ਕੋਈ ਕਹਿੰਦਾ ਜੀ ਭੂਤ ਦਬਾਅ ਪਾਉਂਦਾ, ਭੂਤ ਆਉਂਦਾ। ਭੂਤ ਜੇ ਤੁਸੀਂ ਆਪ ਭੂਤ ਬਣੇ ਰਹਿਣਾ ਤਾਂ ਭੂਤਾਂ ਆਉਣੇ ਹੀ ਨੇ, ਇਹਨਾਂ ਨੂੰ ਤਾਂ ਕੋਈ ਹਟਾ ਨਹੀਂ ਸਕਦਾ। ਮਨੁੱਖ ਬਣੋ, ਗੁਰਸਿੱਖ ਬਣੋ, ਭੂਤ ਆਪੇ ਹਟ ਜਾਣਗੇ। ਸੋ ਕਹਿੰਦੇ ਜਦੋਂ ਕੋਈ ਮਨ ਏਕਾਂਤ ਹੋਏ ਪ੍ਰੀਤ ਜੁਤ ਪੜ੍ਹੇ ਸੋਹਲਾ ਸੋਏ, ਕਹਿੰਦੇ ਮਨ ਏਕਾਂਤ ਕਰਿਆ ਹੈ, ਪਿਆਰ ਦੇ ਨਾਲ ਸਾਡੇ ਚਰਨਾਂ ਦਾ ਧਿਆਨ ਧਰ ਕੇ ਉਹ ਸੋਹਲਾ ਪੜ੍ਹ ਰਿਹਾ। ਕੰਟਕ ਝਾੜ ਅਪਾਰ ਜੈ ਫਿਰਤ ਪ੍ਰੇਮ ਮੈਂ ਹੋਏ। ਝਾੜਾਂ ਦੇ ਵਿੱਚ, ਕੰਡਿਆਂ ਵਾਲੇ ਝਾੜਾਂ ਦੇ ਵਿੱਚ ਉਹ ਫਿਰ ਰਿਹਾ, ਉਹਨੂੰ ਕੋਈ ਪਤਾ ਨਹੀਂ, ਪ੍ਰੇਮ ਦੇ ਵਿੱਚ ਮਸਤ ਹੋਇਆ ਹੋਇਆ। ਹੋਏ ਸਮੀਪ ਵਿਚਰੋਂ ਤੇ ਸੰਗ, ਮੈਂ ਉਹਦੇ ਨਾਲ ਹੋ ਕੇ ਘੁੰਮ ਝਾੜਾਂ ਵਿੱਚ ਮੈਂ ਵੀ ਤੁਰਿਆ ਫਿਰਦਾ। ਲਗਨੇ ਦਿਓ ਨਾ ਕੰਟਕ ਅੰਗ, ਮੈਂ ਮੂਹਰੇ ਹੋ ਜਾਂਦਾ, ਉਹ ਤੇ ਜਿਹੜੇ ਝਾੜੀ ਦੇ ਕੰਡੇ ਲੱਗਣੇ ਨੇ ਮੈਂ ਲੱਤਾਂ ਤੇ ਰੋਕ ਲੈਂਦਾ, ਉਹ ਲੰਘ ਜਾਂਦਾ, ਉਹਨੂੰ ਨਹੀਂ ਪਤਾ ਵੀ ਮੈਂ ਕੰਡੇ ਰੋਕੀ ਜਾਂਦਾ। ਤਹਾਂ ਝਰੀਟ ਲੱਗੀ ਏ ਜਾਨੋ, ਇਹ ਜਿਹੜੀਆਂ ਝਰੀਟਾਂ ਸਾਡੇ ਲੱਗੀਆਂ ਨੇ ਇਹ ਸਾਡੇ ਉੱਥੇ ਲੱਗੀਆਂ ਨੇ, ਇਹਨੂੰ ਤੁਸੀਂ ਨਿਹਚੇ ਪੂਰਵਕ ਜਾਣੋ। ਲਹਿਣੇ ਸਾਚ ਬਚਨ ਮਮ ਮਾਨ ਮਾਨੋ, ਹੇ ਭਾਈ ਲਹਿਣਾ, ਜਿਹੜੀ ਅਸੀਂ ਬਚਨ ਕਰਦੇ ਹਾਂ ਇਹ ਤੂੰ ਸੱਚ ਕਰਕੇ ਮੰਨ।
ਤੇ ਮੇਰਾ ਬਚਨ ਇਹ ਵੀ ਹੈ, ਪੜ੍ਹੇ ਸੋਹਿਲਾ ਜੋ ਕਿਤ ਕੋ, ਜਿੱਥੇ ਕੋਈ ਸੋਹਲਾ ਪੜ੍ਹੇਗਾ ਕੀਰਤਨ ਸੋਹਲਾ, ਤੇ ਸਮੀਪ ਨਿਸ਼ਚੈ ਮੈਂ ਹੋ, ਉੱਥੇ ਮੈਂ ਜ਼ਰੂਰ ਉਹਦੇ ਨਾਲ ਹੋਣਾ। ਇਹ ਨਿਸ਼ਚੇ ਚ ਰੱਖੋ। ਉਸ ਵੇਲੇ ਭਾਈ ਲਹਿਣਾ ਜੀ ਨੇ ਪੁੱਛਿਆ, ਪਾਤਸ਼ਾਹ ਕਿੱਥੇ ਚਾਰਦਾ ਹੈ? ਮਹਾਰਾਜ ਕਹਿੰਦੇ ਫਲਾਣੇ ਥਾਂ ਚਾਰਦਾ, ਐਸ ਪਾਸੇ। ਇੱਕ ਗੁਰਸਿੱਖ ਭੇਜਦਾ, ਜਾਂ ਬੱਚੇ ਨੂੰ ਬੁਲਾ ਕੇ ਲਿਆ। ਬੱਚੇ ਨੂੰ ਬੁਲਾਇਆ, ਜਦ ਆ ਗਿਆ ਭਾਈ ਲਹਿਣਾ ਕਹਿਣ ਲੱਗੇ, ਕਹਿੰਦੇ ਦੇਖ ਕਾਕਾ, ਤੂੰ ਕੀਰਤਨ ਸੋਹਲਾ ਪੜ੍ਹਦਾ ਸੀ? ਕਹਿੰਦਾ ਹਾਂ। ਕੰਡਿਆਂ 'ਚ ਘੁੰਮਦਾ ਫਿਰਦਾ ਸੀ? ਕਹਿੰਦਾ ਹਾਂ। ਆਹ ਦੇਖ ਪਾਤਸ਼ਾਹ ਦੀਆਂ ਲੱਤਾਂ ਦੇ ਵਿੱਚ ਝਰੀਟਾਂ ਆ ਗਈਆਂ, ਤੇਰੇ ਨਾਲ ਨਾਲ ਫਿਰਦੇ ਸੀ। ਬੇਨਤੀ ਕਰੀ ਕਿ ਪਾਤਸ਼ਾਹ, ਜੇ ਤੁਹਾਨੂੰ ਇੰਨਾ ਪਿਆਰ ਹੈ ਕੀਰਤਨ ਸੋਹਲੇ ਪੜ੍ਹਨ ਵਾਲਿਆਂ ਦਾ, ਤਾਂ ਫਿਰ ਇਹ ਜਦੋਂ ਮੰਜੇ ਤੇ ਬੈਠ ਜਾਣ, ਸੌਣਾ ਹੋਵੇ, ਉਸ ਵੇਲੇ ਤੁਹਾਡੀ ਛੋਹ ਪ੍ਰਾਪਤ ਕਰਕੇ ਸੌਂ ਜਾਣ, ਨਾ ਸੁਪਨੇ ਮਾੜੇ ਆਉਣ, ਨਾ ਕੋਈ ਦਬਾਅ ਹੋਵੇ, ਨਾ ਕੋਈ ਭੂਤ ਆਵੇ, ਨਾ ਕੋਈ ਪ੍ਰੇਤ ਆਵੇ, ਨਾ ਕੋਈ ਚੋਰ ਆਵੇ। ਪੜ੍ਹ ਕੇ ਦੇਖਦੇ। ਇੱਕ ਵਾਰੀ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ, ਉਹਨਾਂ ਦੇ ਪਾਸ ਇੱਕ ਘੋੜਿਆਂ ਦਾ ਵਪਾਰੀ ਆਇਆ, ਸੁਦਾਗਰ ਆਇਆ। ਸੱਚੇ ਪਾਤਸ਼ਾਹ, ਮੈਂ ਆਪ ਦੀ ਗੁਰਸਿੱਖੀ ਧਾਰਨ ਕਰੀ ਹੋਈ ਹੈ, ਪਰ ਜਦੋਂ ਮੈਂ ਘੋੜੇ ਦੇ ਵੇਚਣ ਵਾਸਤੇ ਲਿਜਾਨਾ ਮੰਡੀਆਂ 'ਚ, ਮੇਰੇ ਬਹੁਤ ਸਾਰੇ ਘੋੜੇ ਚੋਰੀ ਹੋ ਜਾਂਦੇ ਨੇ ਤੇ ਮੇਰੇ ਬਾਵਜੂਦ ਇਸ ਦੇ ਕਿ ਮੈਨੂੰ ਚੰਗਾ ਮੁਨਾਫਾ ਹੁੰਦਾ, ਗਰੀਬੀ ਆ ਰਹੀ ਹੈ। ਉਹ ਚੋਰਾਂ ਦਾ ਕੋਈ ਇਲਾਜ ਨਹੀਂ ਮੇਰੇ ਤੋਂ ਹੁੰਦਾ, ਪਤਾ ਨਹੀਂ ਉਹ ਕੀ ਬੂਟੀਆਂ ਨੇ ਉਹਨਾਂ ਕੋਲ ਸੰਘਾ ਦਿੰਦੇ ਨੇ, ਪਹਿਰੇਦਾਰ ਵੀ ਸੌਂ ਜਾਂਦੇ ਨੇ, ਪਤਾ ਨਹੀਂ ਲੱਗਦਾ। ਸੱਚੇ ਪਾਤਸ਼ਾਹ ਕਿਰਪਾ ਕਰੋ। ਮਹਾਰਾਜ ਕਹਿਣ ਲੱਗੇ ਵੀ ਦੇਖ ਪ੍ਰੇਮੀਆ, ਤੂੰ ਐਂ ਕਰ, ਤੂੰ ਕੀਰਤਨ ਸੋਹਲਾ ਪੜ੍ਹਿਆ ਕਰ। ਜਦੋਂ ਕੀਰਤਨ ਸੋਹਲਾ ਪੜ੍ਹਦਾ ਹੈ ਉਸ ਵੇਲੇ ਉਹਦੀ ਰਾਖੀ ਗੁਰੂ ਕਰਿਆ ਕਰਦਾ, ਪਰ ਉਹਦੇ ਨਾਲ ਪੰਜ ਸ਼ਬਦ ਲਾ ਲਿਆ ਕਰ। ਇਹ ਸਾਰੇ ਨੋਟ ਕਰ ਲਿਓ ਜਿੰਨੇ ਪ੍ਰੇਮੀ ਮੈਨੂੰ ਕਹਿੰਦੇ ਨੇ ਜੀ ਦਬਾਅ ਪੈਂਦਾ ਜੀ, ਸਾਨੂੰ ਭੂਤ ਦਾ ਡਰ ਹੈ ਜੀ, ਵਿਘਨ ਹੈ ਜੀ, ਸਾਡੇ ਘਰ ਚਾਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਉਹ ਨੋਟ ਕਰ ਲਓ ਇਹ ਬਚਨ ਜਿਹੜੇ ਮੈਂ ਕਰ ਰਿਹਾ। ਆਪ ਨੇ ਫਰਮਾਇਆ ਕਿ ਪੰਜ ਸ਼ਬਦ ਪਹਿਲਾਂ ਪੜ੍ਹ ਲਿਆ ਕਰੋ, ਇਸ਼ਨਾ ਪੰਜ ਇਸ਼ਨਾਨਾ ਕਰੋ, ਕੁਰਲਾ ਕਰੋ, ਸਾਫ਼ ਬਿਸਤਰੇ ਤੇ ਬੈਠੋ, ਗੁਰੂ ਨਾਨਕ ਦੇ ਚਰਨਾਂ ਦਾ ਕਰੋ ਧਿਆਨ। ਉਹਦੇ ਬਾਅਦ ਪਹਿਲਾ ਸ਼ਬਦ ਜਿਹੜਾ ਪੜ੍ਹਨਾ ਹੈ ਸੋਰਠ ਮਹਲਾ ਪੰਜਵਾਂ, ਛੇ ਸੌ ਛੱਬੀ ਪੰਨੇ ਦੇ ਉੱਤੇ ਹੈ ਗੁਰੂ ਗ੍ਰੰਥ ਸਾਹਿਬ ਦੇ, ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹੋਵੈ। ਇਹ ਕੀਰਤਨ ਸੋਹਲੇ ਤੋਂ ਅਵੱਸ਼ ਪਹਿਲਾਂ ਪੜ੍ਹਨਾ ਜ਼ਰੂਰੀ ਹੈ। ਦੂਸਰਾ ਸ਼ਬਦ ਬਿਲਾਵਲ ਮਹੱਲਾ ਪੰਜਵਾਂ ਤੇ ਅੱਠ ਸੌ ਉੱਨੀ ਪੰਨੇ ਤੇ ਹੈ। ਤਾਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਰ ਦੁੱਖ ਲੱਗੇ ਨਾ ਪਾਈ। ਇਹ ਪੂਰਾ ਸ਼ਬਦ ਪੜ੍ਹ ਲਿਆ ਕਰੋ। ਤੀਸਰਾ ਹੈ ਸ਼ਲੋਕ ਦੋ ਸੌ ਛਪੰਜਾ ਪੰਨੇ ਤੇ ਹੈ ਗੁਰੂ ਗ੍ਰੰਥ ਸਾਹਿਬ ਤੇ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੂੰ ਨਹਿ ਛੁਟ ਨਿਕਟ ਨਾ ਜਾਈਏ ਤੂੰ। ਚੌਥਾ ਜਿਹੜਾ ਸ਼ਬਦ ਹੈ ਉਹ ਸ਼ਲੋਕ ਮਹੱਲਾ ਪੰਜਵਾਂ, ਮਨ ਵਿੱਚ ਚਿਤਵੋ ਚਿਤਵਨੀ ਉਦਮ ਕਰੋ ਹਰਿ। ਇਹ ਸਾਰਾ ਜਿਹੜਾ ਸ਼ਲੋਕ ਹੈ ਇਹ ਪੜ੍ਹ ਲਿਆ ਕਰੋ। ਤੇ ਪੰਜਵਾਂ ਜਿਹੜਾ ਹੈ ਉਹ ਵੀ ਸ਼ਲੋਕ ਹੈ ਸਹਿਸ ਗਿਣਤੀ ਦੇ ਵਿੱਚ, ਉਹ ਹੈ ਸਿਰ ਮਸਤ ਮਸਤਕ ਰੱਖਿਆ ਪਾਰ ਬ੍ਰਹਮ, ਹਸਤ ਕਾਇਆ ਰੱਖਿਆ ਪਰਮੇਸ਼ਰ, ਆਤਮ ਰੱਖਿਆ ਗੋਪਾਲ ਸੁਆਮੀ, ਧਨ ਚਰਨ ਰੱਖਿਆ ਜਗਦੀਸ਼ਰ, ਸਰਬ ਰੱਖਿਆ ਗੁਰੂ ਗੋਪਾਲ। ਇਹ ਸਾਰਾ ਚਾਰ ਲਾਈਨਾਂ ਦਾ ਹੈ, ਇਹ ਪੜ੍ਹ ਲਿਆ ਕਰੋ। ਉਹਦੇ ਬਾਅਦ ਫੇਰ ਕੀਰਤਨ ਸੋਹਲਾ ਪੜ੍ਹਿਆ ਕਰੋ। ਕਹਿੰਦੇ ਤੂੰ ਇਹ ਪੜ੍ਹ ਲਿਆ ਕਰੀ, ਤੇਰੇ ਘੋੜਿਆਂ ਦੇ ਦੁਆਰੇ ਕਿਲ੍ਹਾ ਬਣ ਜਾਇਆ ਕਰੂ, ਚੋਰ ਨਹੀਂ ਆਉਣਗੇ। ਫੇਰ ਮਹਾਰਾਜ ਕਿਲ੍ਹੇ ਦੇ ਅੰਦਰ ਅਸੀਂ ਦਾਖਲ ਹੋ ਜਾਂਗੇ? ਕਹਿੰਦੇ ਨਹੀਂ, ਕੋਈ ਵੀ ਨਹੀਂ ਦਾਖਲ ਹੋਏਗਾ, ਜਿਹੜੇ ਅੰਦਰ ਹੈ ਅੰਦਰ ਰਹਿਣਗੇ, ਬਾਹਰਲੇ ਬਾਹਰ ਰਹਿਣਗੇ। ਫੇਰ ਸਵੇਰੇ ਕਿਵੇਂ ਕਰੇ? ਕਹਿੰਦੇ ਇਹਦੀ ਚਾਬੀ ਹੈ ਜਪਜੀ ਸਾਹਿਬ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਦ ਤੱਕ ਘੋੜਿਆਂ ਦੇ ਕੋਲ ਤੇਰੇ ਨੌਕਰਾਂ ਨੇ ਤੈਂ ਜਾਣਾ ਹੋਵੇ, ਉਸ ਵੇਲੇ ਫਿਰ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰੀਂ, ਉਹਦੇ ਨਾਲ ਇਹ ਕਿਲ੍ਹੇ ਦਾ ਕਿਲ੍ਹਾ ਹਟ ਜਾਇਆ ਕਰੇਗਾ ਤੇ ਘੋੜੇ ਉਵੇਂ ਜਿਵੇਂ ਹੋ ਜਾਇਆ ਕਰਨਗੇ। ਬੜੀ ਖੁਸ਼ੀ ਹੋਈ ਕਿ ਮਹਾਰਾਜ ਨੇ ਐਡਾ ਬੜਾ ਮੰਤਰ ਦਿੱਤਾ। ਸਾਧ ਸੰਗਤ ਜੀ, ਬਾਣੀ ਐਵੇਂ ਨਹੀਂ ਹੈ, ਬਾਣੀ ਮਹਾਮੰਤਰ ਹੈ ਜਪਜੀ ਸਾਹਿਬ। ਇਹਦੇ ਮੁਕਾਬਲੇ ਤੇ ਕੋਈ ਮੰਤਰ ਦੁਨੀਆ ਦਾ ਪਹੁੰਚ ਹੀ ਨਹੀਂ ਸਕਦਾ, ਨਾ ਸਤਯੁਗ ਦਾ, ਨਾ ਦੁਆਪਰ ਦਾ, ਨਾ ਤ੍ਰੇਤੇ ਦਾ, ਕਲਯੁਗ ਦੇ ਨੇ ਪਹੁੰਚਣਾ ਹੀ ਕੀ ਹੈ। ਹੁਣ ਐਡੇ ਵੱਡੇ ਮਹਾਮੰਤਰ ਨੂੰ ਅਸੀਂ ਛੱਡੀ ਬੈਠੇ ਹਾਂ। ਪੁੱਛਦੇ ਆ ਬਿਮਾਰ ਆ ਬਾਬਾ ਜੀ, ਮੈਂ ਬੀਬੀਆਂ ਕਹਿੰਦੀਆਂ, ਮੈਂ ਕਿਹਾ ਬੀਬੀ ਜਪਜੀ ਸਾਹਿਬ ਯਾਦ ਹੈ? ਨਾ ਜੀ, ਜਪਜੀ ਸਾਹਿਬ ਤਾਂ ਯਾਦ ਨਹੀਂ। ਇਹ ਦੱਸ ਬਾਬਾ ਜੀ ਕੀ ਕਰੇ? ਬਈ ਯਾਰ ਮੈਂ ਕਿਹੜਾ ਮੰਤਰ ਮਾਰਦਾ, ਮੈਂ ਦੱਸਦਾ ਹੀ ਹਾਂ, ਬਾਣੀ ਦੀ ਮਹਿਮਾ ਦੱਸਦਾ ਬਈ ਬਾਣੀ 'ਚ ਇੰਨੀ ਸ਼ਕਤੀ ਹੈ। ਆ ਤੁਹਾਡੇ ਕੋਲ ਦੇਖ ਲਓ ਕਿੰਨੇ ਰਾਜੀ ਹੋ ਕੇ ਜਾਂਦੇ ਨੇ। ਕਹੇ ਜੇ ਰੋਗੀ ਰਾਜੀ ਹੋਏ ਨੇ ਜਿਨ੍ਹਾਂ ਦੀ ਉਮੀਦ ਹੀ ਨਹੀਂ ਸੀ। ਉਹ ਬਾਣੀ ਦੇ ਵਿੱਚ ਇਹ ਸ਼ਕਤੀ ਹੈ, ਕੋਈ ਕਰ ਲੋ, ਇਹ ਕਿਸੇ ਦੀ ਮਨਾਪਲੀ ਨਹੀਂ ਹੈ ਵੀ ਬਾਬਾ ਜੀ ਦੇ ਹੱਥ ਵਿੱਚ ਹੈ, ਨਾ ਕੋਈ ਕਰ ਲੋ ਜਿਹਦਾ ਜੀ ਕਰਦਾ। ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਸਾਂਝਾ ਹੈ। ਸੋ ਇਸੇ ਤਰ੍ਹਾਂ ਕਰਨ ਲੱਗ ਗਿਆ। ਕਰਦੇ ਕਰਦੇ ਜਦ ਜਿੱਥੇ ਚੋਰ ਪਿਆ ਕਰਦੇ ਸੀ ਉੱਥੇ ਆਇਆ। ਹੁਣ ਨਿਤਨੇਮ ਨਾ ਕਰਦਾ, ਚੋਰਾਂ ਦਾ ਦਾਅ ਨਹੀਂ ਲੱਗਦਾ, ਆਉਂਦੇ ਨੇ ਮੱਥਾ ਥੜਾਕ ਲੈ ਕੇ ਲੱਗਦਾ, ਜਿਹੜਾ ਕਿਲ੍ਹਾ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ, ਕਿਉਂਕਿ ਮੰਤਰ ਦੇ ਵਿੱਚ ਸ਼ਕਤੀ ਹੁੰਦੀ ਹੈ। ਇੱਕ ਵਾਰੀ ਮੈਂ ਸਿੰਧ ਵਿੱਚ ਸੀ, ਉੱਥੇ ਹੀ ਉਸ ਪਿੰਡ ਦੇ ਅੰਦਰ ਇੱਕ ਉੱਤਮ ਸਿੰਘ ਨਾਮ ਦਾ ਪ੍ਰੇਮੀ ਰਹਿੰਦਾ ਸੀ।
ਉਸ ਦੀ ਲਾਗਬਾਜੀ ਹੋ ਗਈ, ਜਿਹੜਾ ਪਿੰਡ ਦਾ ਵੱਡਾ ਜ਼ਿਮੀਂਦਾਰ ਸੀ, ਉਹਨੇ ਘਰ ਮੰਤਰ ਤਾਰਦਾ, ਜਿਹੜਾ ਅੰਦਰ ਵੜੇ ਉਹਦੇ ਛਾਤੀ 'ਚ ਜ਼ੋਰ ਦੀ ਘਸੁੰਨ ਲੱਗੇ, ਹਾਏ ਹਾਏ ਕਰਦਾ ਬਾਹਰ ਆਏ। ਬੜਿਆ ਹੈਰਾਨ ਹੋਇਆ ਸਾਰਾ ਹੀ ਟੱਬਰ, ਕੋਈ ਨਾ ਵੜੇ, ਜਿਹੜਾ ਵੜੇ ਵੀ ਇੱਥੇ ਕੀ ਹੈ, ਜਦੇ ਘਸੁੰਨ ਪਵੇ। ਮੈਨੂੰ ਕਹਿੰਦੇ ਜੀ ਆਏ ਆ। ਮੈਂ ਕਿਹਾ ਤੁਸੀਂ ਮੇਰੇ ਲਵਾਉਣੇ ਆ ਘਸੁੰਨ? ਛੋਟਾ ਜਿਹਾ ਸੀ ਮੈਂ, ਵੀਹ ਕੁ ਸਾਲ ਦਾ। ਮੈਂ ਕਿਹਾ ਚਲੋ ਮਹਾਰਾਜ ਦੀ ਬਾਣੀ ਹੈ, ਮੂਲ ਮੰਤਰ ਨਾਲੋਂ ਤਾਂ ਉੱਪਰ ਕੁਛ ਵੀ ਨਹੀਂ ਹੈਗਾ। ਮੂਲ ਮੰਤਰ ਮੈਂ ਪੜ੍ਹਿਆ, ਅੰਦਰ ਵੜ ਗਿਆ। ਮੈਂ ਕਿਹਾ ਇੱਥੇ ਤਾਂ ਕੋਈ ਹੈ ਹੀ ਨਹੀਂ ਘਸੁੰਨ ਮਾਰਨ ਵਾਲਾ, ਉਹ ਕਿੱਥੇ ਚਲਿਆ ਗਿਆ? ਅਖੀਰ ਉਹ ਬੰਦੇ ਨੂੰ ਫੜਿਆ, ਫੜ ਕੇ ਜਦ ਕੁੱਟਣ ਲੱਗੇ ਕਹਿੰਦਾ ਜੀ ਮੈਂ ਖੋਲ ਦਿੰਦਾ, ਉਹਨੇ ਮੰਤਰ ਪੜ੍ਹ ਕੇ ਖੋਲਤਾ। ਸੋ ਇਹ ਕੀਰਤਨ ਸੋਹਲਾ ਬਹੁਤ ਸ਼ਕਤੀਸ਼ਾਲ ਮੰਤਰ ਹੈ ਸਾਧ ਸੰਗਤ ਜੀ। ਘਰ ਦੀ ਵੀ ਰਾਖੀ ਹੁੰਦੀ ਹੈ, ਪਸ਼ੂਆਂ ਦੀ ਵੀ ਰਾਖੀ ਹੁੰਦੀ ਹੈ, ਆਪ ਦੀ ਵੀ ਰਾਖੀ ਹੁੰਦੀ ਹੈ। ਇਹ ਮੈਂ ਪਰਤਿਆ ਕੇ ਦੇਖੀ ਹੋਈ ਗੱਲ ਦੱਸਦਾ, ਆਪ ਦੀ ਰਾਖੀ ਹੁੰਦੀ ਹੈ। ਉਜਾੜ 'ਚ ਪੈ ਜਾਓ, ਰੋਹੀ 'ਚ ਪੈ ਜਾਓ, ਕਿਤੇ ਪੈ ਜਾਓ, ਕੀਰਤਨ ਸੋਹਲਾ ਇਸ ਵਿਧੀ ਨਾਲ ਪੜ੍ਹ ਲਓ, ਮਜਾਲ ਨਹੀਂ ਹੈ ਕਿਸੇ ਦੀ ਕੋਈ ਨੇੜੇ ਆ ਜਾਵੇ। ਸੋ ਚੋਰ ਨਾਲ ਨਾਲ ਤੁਰੇ ਜਾਂਦੇ ਨੇ ਵੀ ਕੋਈ ਕਲਾਮ ਪੜ੍ਹਦਾ ਹੈ, ਦਿਸਦਾ ਹੈ ਨਹੀਂ ਤੇ ਮੱਥਾ ਥੜਾਕ ਦੇ ਕੇ ਲੱਗਦਾ ਵੀ ਕੋਈ ਇਹ ਜਾਦੂ ਕਰਦਾ। ਇੱਕ ਦਿਨ ਕੀਰਤਨ ਸੋਹਲਾ ਪੜ੍ਹਦਾ ਪੜ੍ਹਦਾ ਨੀਂਦ ਆ ਗਈ, ਵਿਚਾਲੇ ਰਹਿ ਗਿਆ। ਉਹ ਉਂਗਲ ਲੱਗ ਗਿਆ, ਇਹ ਅੰਦਰ ਵੜ ਗਏ। ਜਾਗ ਆ ਗਈ ਜਾਂ ਘੋੜੇ ਖੋਲਣ ਲੱਗੇ, ਜਾਗ ਆ ਗਈ। ਅਗਾੜੀਆਂ ਪਛਾੜੀਆਂ ਖੋਲ ਕੇ ਲਗਾਮ ਦੇ ਲਈ ਮੂੰਹ ਦੇ ਅੰਦਰ, ਤੇ ਜਦੋਂ ਚੜ੍ਹ ਬੈਠਣ ਲੱਗੇ ਉਸ ਵੇਲੇ ਇਹਨੂੰ ਜਾਗ ਆ ਗਈ। ਇਹਨੇ ਕੀਰਤਨ ਸੋਹਲਾ ਉਹ ਜਿਵੇਂ ਫੇਰ ਪੜ੍ਹਦਾ, ਉਹ ਕਿਲਾ ਬਣ ਗਿਆ, ਅੰਦਰ ਹੀ ਬੈਠੇ। ਘੋੜਿਆਂ ਨੂੰ ਫੜ ਕੇ ਖੁਰਲੀ ਤੇ ਬੈਠ ਗਏ। ਸਵੇਰਾ ਹੋ ਗਿਆ ਤੇ ਜਦੋਂ ਜਪਜੀ ਸਾਹਿਬ ਪੜ੍ਹ ਕੇ ਹਟਾ ਦਿੱਤਾ ਕਿਲਾ, ਉਸ ਵੇਲੇ ਅੰਦਰ ਬੈਠੇ ਨੇ ਜਿਹੜੇ ਸੇਵਾਦਾਰ ਸੀ ਇਹਦੇ ਨਾਲ ਨੌਕਰ ਚਾਕਰ, ਉਹਨਾਂ ਨੇ ਫੜ ਲਏ ਚੋਰ। ਉਹ ਕਹਿੰਦੇ ਫੜ ਲਓ, ਅਸੀਂ ਤਾਂ ਤੁਹਾਡੇ ਮਾਲਕ ਨਾਲ ਗੱਲ ਕਰਨੀ। ਮਾਲਕ ਕੋਲ ਆ ਗਏ, ਕਹਿੰਦੇ ਮਾਲਕ ਅਸੀਂ ਤੇਰੇ ਬੜੇ ਚੋਰ ਘੋੜੇ ਚੋਰੀ ਕਰੇ ਨੇ, ਅਸੀਂ ਹੋਈ ਹਾਂ ਜਿਹੜੇ ਚੋਰੀ ਕਰਦੇ ਨੇ, ਪਰ ਤੈਨੂੰ ਕੋਈ ਕਲਾਮ ਆਉਂਦੀ ਹੈ, ਹੁਣ ਤੂੰ ਕਿਲਾ ਬਣਾ ਦੇਣਾ, ਅਸੀਂ ਦਸ ਦਿਨ ਦੇ ਤੇਰੇ ਮਗਰ ਲੱਗੇ ਹੋਏ ਹਾਂ, ਅੱਜ ਤੂੰ ਕਲਾਮ ਗਲਤ ਪੜ੍ਹ ਲਈ ਤੇ ਸਾਡਾ ਦੌ ਲੱਗ ਗਿਆ, ਹੁਣ ਸਾਨੂੰ ਮਾਰ ਕੁੱਟ ਜੋ ਕਰਨਾ ਕਰ ਲੈ, ਪਰ ਇਹ ਸਾਨੂੰ ਕਲਾਮ ਦੱਸ। ਉਹ ਕਹਿੰਦਾ ਮੇਰੀ ਨਹੀਂ ਹੈ, ਇਹ ਤਾਂ ਗੁਰੂ ਪੰਜਵੇਂ ਪਾਤਸ਼ਾਹ ਦੀ ਹੈ। ਕਹਿੰਦਾ ਸਾਨੂੰ ਉੱਥੇ ਲੈ ਜਾ, ਅਸੀਂ ਹੁਣ ਤਨੋਂ ਮਨੋਂ ਸਿੱਖ ਬਣਨਾ ਹੈ, ਕਿਉਂਕਿ ਅਸੀਂ ਸ਼ਕਤੀ ਦੇਖ ਲਈ। ਜੇ ਉਹਨਾਂ ਦਾ ਹੁੰਦਾ ਹੈ, ਸਾਨੂੰ ਸਾਡੇ ਨਾਲ ਕਿਹੜਾ ਰੱਬ ਰੁੱਸਿਆ ਹੋਇਆ, ਸਾਡੇ ਵੀ ਹੋ ਸਕਦਾ ਉਹਨੇ, ਪਰ ਅਸੀਂ ਕਿੰਨਾ ਦੂਰ ਗਏ ਹੋਏ ਹਾਂ, ਕੋਈ ਫੈਸਲਾ ਨਹੀਂ ਕਰਦੇ। ਸੋ ਮਹਾਰਾਜ ਕਹਿੰਦੇ ਪ੍ਰੇਮੀਓ, ਆਦਮੀ ਜਿਹੜਾ ਹੈ, ਜੋ ਮੈਂ ਬੇਨਤੀ ਕਰੀ ਸੀ, ਇਸ ਤਰ੍ਹਾਂ ਪੰਜ ਸ਼ਬਦ ਪੜ੍ਹ ਕੇ, ਕੀਰਤਨ ਸੋਹਲਾ ਪੜ੍ਹ ਕੇ ਫੇਰ ਛੋਟੀ ਅਰਦਾਸ ਕਰੀਦੀ ਆ, ਨਾਲ ਇਹ ਕਹੀਦਾ ਵੀ ਸੱਚੇ ਪਾਤਸ਼ਾਹ ਦੋ ਵਜੇ ਜਗਾ ਦੀ। ਘੜੀ ਰੱਖ ਕੇ ਦੇਖ ਲਿਓ, ਨਾ ਇੱਕ ਮਿੰਟ ਉਧਰ ਨਾ ਉਧਰ, ਦੋ ਵਜੇ ਤੁਹਾਨੂੰ ਉਠਾ ਦੂ, ਇੱਕਦਮ ਜਾਗ ਆ ਜਾਏਗੀ, ਤੜਕ ਦੇ ਕੇ ਜਾਗ ਆਏਗੀ। ਜਦ ਮੈਂ ਪਟਿਆਲੇ ਹੁੰਦਾ ਕੋਈ ਘੜੀ ਨਹੀਂ ਸੀ ਹੁੰਦੀ ਮੇਰੇ ਕੋਲ। ਰਾਜਾ ਉੱਥੇ ਸੀ ਕਮਾਂਡੈਂਟ ਸਾਡਾ, ਉਹ ਦੋ ਤਿੰਨ ਮੀਲ ਤੇ ਰਹਿੰਦਾ ਸੀ। ਮੈਨੂੰ ਕਹਿਣਾ ਇੱਥੇ ਰਹਿ, ਮੈਂ ਕਹਿੰਦਾ ਮੈਂ ਤਾਂ ਆਪਣੇ ਛਾਉਣੀਆਂ 'ਚ ਰਹੂੰ। ਉੱਥੇ ਕੀਰਤਨ ਸੋਹਲਾ ਪੜ੍ਹ ਕੇ ਮੇਰੀ ਡਿਊਟੀ ਦੋ ਤੋਂ ਲੱਗਦੀ ਹੁੰਦੀ ਅਖੰਡ ਪਾਠ ਦੀ। ਉਹ ਰਾਣੀ ਨੇ ਕਿਹਾ ਹੋਇਆ ਸੀ ਵੀ ਮੈਂ ਪਾਠ ਸੁਣਨਾ। ਮੈਂ ਕਿਹਾ ਬੀਬੀ ਜੇ ਪਾਠ ਸੁਣਨਾ ਮੇਰਾ ਤਾਂ ਦੋ ਵਜੇ ਜਾਗਿਆ ਕਰ, ਦੋ ਤੋਂ ਚਾਰ ਤੱਕ ਮੇਰੀ ਡਿਊਟੀ ਹੁੰਦੀ ਹੈ, ਪੰਜ ਥਾਈਂ ਮੈਂ ਲਾ ਦਿਆ ਕਰੂੰਗਾ। ਤੂੰ ਜੇ ਪਾਠ ਸੁਣਨ ਦਾ ਤੈਨੂੰ ਸ਼ੌਕ ਹੈ, ਪੜ੍ਹਦੇ ਹੁੰਦੇ ਉਹਨਾਂ ਦਾ, ਪੜ੍ਹਦੇ ਦੇ ਉਹਲੇ ਬੈਠ ਕੇ ਸੁਣਦੇ। ਮੈਂ ਕਿਹਾ ਮੈਨੂੰ ਖਬਰ ਕਰ ਦਿਆ ਕਰੋ ਜਦ ਮੈਂ ਡਿਊਟੀ ਤੇ। ਕਹਿੰਦੇ ਤੂੰ ਕਿਵੇਂ ਆ ਜਾਏਗਾ, ਤੇਰੇ ਕੋਲ ਘੜੀ ਹੈ? ਮੈਂ ਕਿਹਾ ਨਾ, ਮੇਰੇ ਕੋਲ ਅੰਦਰਲੀ ਘੜੀ ਹੈ। ਕਦੇ ਵੀ ਪੱਚੀ ਅਖੰਡ ਪਾਠ ਹੋਏ ਸੀ, ਤਿੰਨ ਮੀਲ ਜਾਣਾ, ਕਦੇ ਮੈਂ ਲੇਟ ਹੀ ਨਹੀਂ ਸੀ ਹੋਇਆ। ਕਹਿ ਕੇ ਪੈ ਜਾਣਾ ਵੀ ਸੱਚੇ ਪਾਤਸ਼ਾਹ ਇੱਕ ਵਜੇ ਜਗਾ ਦੇ। ਇਸ਼ਨਾਨ ਕਰਨਾ, ਉਹ ਤੇ ਬਾਅਦ ਸਾਈਕਲ ਤੇ ਚਲੇ ਜਾਣਾ। ਉਹ ਅੰਦਰ ਘੜੀ ਹੁੰਦੀ ਹੈ, ਗੁਰੂ ਸਾਹਿਬ ਨੂੰ ਕਹਿ ਦੋ ਵੀ ਇੰਨੇ ਵਜੇ ਜਾਗਣਾ, ਅਰਦਾਸ ਕਰਕੇ ਓਨੇ ਵਜੇ ਹੀ ਜਗਾ ਦੇਗਾ।